ਬਰਨਾਲੇ ਦੇ ਵਿੱਚ ਇੱਕ ਰਸੂਖਦਾਰ ਪਰਿਵਾਰ ਵੱਲੋਂ ਆਪਣੇ ਹੀ ਘਰ ਦੇ ਜੀਆਂ ਨੂੰ ਮਾਰ ਮੁਕਾ ਦਿੱਤਾ ਗਿਆ। ਕੁਲਬੀਰ ਮਾਨ ਜਿਹੜਾ ਇਹ ਡਿਪਰੈਸ਼ਨ ਦਾ ਮਰੀਜ਼ ਦੱਸਿਆ ਜਾ ਰਿਹਾ ਸੀਗਾ। ਪਿਛਲੇ ਲੰਮੇ ਸਮੇਂ ਤੋਂ ਦੱਸਿਆ ਜਾ ਰਿਹਾ ਵੀ ਕੁਲਬੀਰ ਸਿੰਘ ਮਾਨ ਦੀ ਜਿਹੜੀ ਹੈ ਇਹ ਦਵਾਈ ਵੀ ਚੱਲ ਰਹੀ ਸੀ, ਇੱਕ ਸਰਜਰੀ ਵੀ ਹੋਈ ਸੀ, ਜਿਸ ਤੋਂ ਬਾਅਦ ਕੁਲਦੀਪ ਮਾਨ ਜਿਹੜਾ ਇਹ ਡਿਪਰੈਸ਼ਨ ਦੇ ਵਿੱਚ ਰਹਿਣ ਲੱਗਾ। ਹਾਲ ਹੀ ਦੇ ਵਿੱਚ ਕੁਲਦੀਪ ਮਾਨ ਦੀ ਬੇਟੀ ਨਿਮਰਤ ਜਿਹੜੀ ਹੈ ਇਹ ਕੈਨੇਡਾ ਤੋਂ ਵਾਪਸ ਆਈ ਸੀਗੀ। ਇਹ ਕੈਨੇਡਾ ਸਟੂਡੈਂਟ ਵੀਜ਼ਾ ਤੇ ਗਈ ਹੋਈ ਸੀ ਤੇ ਹਾਲ ਹੀ ਦੇ ਵਿੱਚ ਵਾਪਸ ਆਈ ਸੀ। 22 ਸਾਲ ਇਹਦੀ ਉਮਰ ਆ। ਤੇ ਕੁਲਬੀਰ ਮਾਨ ਨੇ ਜਿਨ੍ਹਾਂ ਦਾ ਕਤਲ ਕੀਤਾ, ਉਹਦੇ ਵਿੱਚ ਇਹਦੇ ਮਾਤਾ ਜੀ ਬਲਵੰਤ ਕੌਰ ਵੀ ਸ਼ਾਮਲ ਨੇ, ਜਿਨ੍ਹਾਂ ਦੀ ਉਮਰ 85 ਸਾਲ ਆ। ਹੁਣ ਇਹ ਜਿਹੜੀ ਡਿਪਰੈਸ਼ਨ ਦੀ ਬਿਮਾਰੀ ਆ, ਦਰਅਸਲ ਇਹਦੇ ਵਿੱਚ ਬੰਦਾ ਜਿਹੜਾ ਉਹ ਕੱਲਾ-ਕੱਲਾ ਰਹਿਣ ਲੱਗ ਪੈਂਦਾ ਤੇ ਉਹਨੂੰ ਲੱਗਦਾ ਹੈ ਕਿ ਮੇਰੇ ਆਲੇ ਦੁਆਲੇ ਜੋ ਕੁਝ ਵਾਪਰ ਰਿਹਾ ਇਹ ਸਭ ਮੇਰੇ ਕਰਕੇ ਹੋ ਰਿਹਾ, ਮੇਰੇ ਕਰਕੇ ਜਿਹੜਾ ਵਾ ਇਹ ਨੈਗੇਟਿਵਿਟੀ ਜਿਹੜੀ ਆ ਇਹ ਫੈਲ ਰਹੀ ਹੈ। ਤੇ ਇਸੇ ਦੇ ਚੱਲਦਿਆਂ ਕੁਲਬੀਰ ਮਾਨ ਨੇ ਕੀ ਕੀਤਾ, ਆਪਣੀ ਲਾਇਸੈਂਸੀ ਰਿਵਾਲਵਰ ਲਈ ਜਦੋਂ ਇਹਦੀ ਵਾਈਫ ਜਿਹੜੇ ਆ ਉਹ ਬਾਜ਼ਾਰ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਸਭ ਤੋਂ ਪਹਿਲਾਂ ਇਹਨੇ ਆਪਣੀ ਬੇਟੀ ਦਾ ਕਤਲ ਕੀਤਾ, ਜੋ ਸੀਸੀਟੀਵੀ ਫੁਟੇਜ ਸਾਹਮਣੇ ਆਈ ਆ। ਫਿਰ ਇਹਨੇ ਆਪਣੇ ਮਾਤਾ ਜੀ ਨੂੰ ਗੋਲੀ ਮਾਰੀ। ਉਸ ਤੋਂ ਬਾਅਦ ਇੱਕ ਜਿਹੜਾ ਇਹਨਾਂ ਦਾ ਪਾਲਤੂ ਕੁੱਤਾ ਸੀਗਾ ਪੱਗ, ਉਹਦੇ ਗੋਲੀ ਮਾਰੀ ਤੇ ਬਾਅਦ ਚੋਂ ਆਪਣੇ ਆਪ ਨੂੰ ਗੋਲੀ ਮਾਰ ਲਈ। ਤੇ ਜਦੋਂ ਇਹਦੇ ਫਿਰ ਵਾਈਫ ਵਾਪਸ ਆਉਂਦੇ ਆ ਬਾਜ਼ਾਰ ਤੋਂ, ਉਹ ਦੇਖਦੇ ਆ ਵੀ ਗੇਟ ਅੰਦਰੋਂ ਬੰਦ ਆ, ਕੋਈ ਖੋਲ੍ਹ ਨਹੀਂ ਰਿਹਾ, ਮੈਂ ਬਾਰ-ਬਾਰ ਬੈਲ ਵਜਾ ਰਹੀ ਆ। ਤਾਂ ਫਿਰ ਉਹ ਗੁਆਂਢੀਆਂ ਦੀ ਮਦਦ ਦੇ ਨਾਲ ਜਦੋਂ ਕੰਧ ਟੱਪਦੇ ਆ, ਅੰਦਰ ਜਾ ਕੇ ਦੇਖਦੇ ਆ, ਤਾਂ ਉਹਨਾਂ ਦੇ ਪੈਰਾਂ ਹੇਠ ਦੀ ਜ਼ਮੀਨ ਨਿਕਲ ਜਾਂਦੀ ਆ। ਪੁਲਿਸ ਉੱਥੇ ਪਹੁੰਚਦੀ ਆ। ਪੁਲਿਸ ਵੀ ਜਿਹੜੀ ਆ ਉਹ ਜਦੋਂ ਸੀਸੀਟੀਵੀ ਖੰਗਾਲਦੀ ਆ ਤੇ ਦੇਖਦੇ ਕਿਸੇ ਕਿਸਮ ਦੀ ਕੋਈ ਲੜਾਈ ਨਹੀਂ ਹੋ ਰਹੀ, ਕਿਸੇ ਕਿਸਮ ਦਾ ਕੋਈ ਬੋਲ ਬੁਲਾਰਾ ਨਹੀਂ ਹੋ ਰਿਹਾ। ਬਸ ਕੇਵਲ ਜਿਹੜਾ ਕੁਲਬੀਰ ਮਾਨ, ਜਿਹੜਾ ਡਿਪਰੈਸ਼ਨ ਦਾ ਮਰੀਜ਼ ਸੀਗਾ, ਜਿਹਨੂੰ ਲੱਗਦਾ ਸੀਗਾ ਵੀ ਹੁਣ ਮੇਰੇ ਨਾਲ ਸਭ ਕੁਝ ਮਾੜਾ ਹੀ ਹੋ ਰਿਹਾ, ਹੁਣ ਮੈਂ ਕੀ ਕਰਾਂ, ਕਿਉਂਕਿ ਡਿਪਰੈਸ਼ਨ ਦੇ ਵਿੱਚ ਅਕਸਰ ਬੰਦੇ ਨੂੰ ਇਦਾਂ ਹੀ ਲੱਗਦਾ ਹੁੰਦਾ ਤੇ ਉਹ ਫਿਰ ਕੀ ਕਰਦਾ, ਅਜਿਹੇ ਕਦਮ ਜਿਹੜੇ ਆ ਚੁੱਕ ਲੈਂਦੇ ਆ। ਬਹੁਤ ਸਾਰੇ ਜਿਹੜੇ ਇਦਾਂ ਦੇ ਹਾਦਸੇ ਹੁੰਦੇ ਆ, ਇਹ ਲਗਭਗ ਡਿਪਰੈਸ਼ਨ ਦੀ ਸਥਿਤੀ ਦੇ ਵਿੱਚ ਹੀ ਹੁੰਦੇ ਆ, ਜਦੋਂ ਬੰਦਾ ਜਿਹੜਾ ਉਹ ਲੋ ਫੀਲ ਕਰਦਾ ਹੁੰਦਾ ਤੇ ਬੰਦੇ ਨੂੰ ਲੱਗਦਾ ਵੀ ਹੁਣ ਮੇਰੀ ਜ਼ਿੰਦਗੀ ਖਤਮ ਹੈ ਤੇ ਮੈਂ ਜੇ ਨਹੀਂ ਰਿਹਾ ਤਾਂ ਇਹਨਾਂ ਦਾ ਪਿੱਛੋਂ ਕੀ ਬਣੂਗਾ। ਇਸੇ ਦੇ ਚੱਲਦਿਆਂ ਇਦਾਂ ਦੀਆਂ ਵੱਡੇ ਹਾਦਸੇ ਜਿਹੜੇ ਆ ਇਹ ਹੋ ਜਾਂਦੇ ਹੁੰਦੇ ਆ, ਜਿੱਦਾਂ ਆ ਕੁਲਬੀਰ ਮਾਨ ਦਾ ਹੋਇਆ। ਕੁਲਬੀਰ ਮਾਨ ਹੋਣਾਂ ਦਾ ਜਿਹੜਾ ਪਰਿਵਾਰ ਆ, ਦੱਸਿਆ ਜਾਂਦਾ ਕਿ ਚੰਗਾ ਰਸੂਖਦਾਰ ਪਰਿਵਾਰ ਆ, ਬਰਨਾਲੇ ਦੇ ਵਿੱਚ ਇਹਨਾਂ ਦਾ ਨਾਮ ਰੁਤਬਾ ਹੈਗਾ। ਕੁਲਬੀਰ ਮਾਨ ਦੇ ਜਿਹੜੇ ਪਿਤਾ ਉਹ ਖੁਦ ਡਾਕਟਰ ਸੀਗੇ, ਮਦਰ ਇਹਦੇ ਜਿਹੜੇ ਆ ਉਹ ਟੀਚਰ ਰਿਟਾਇਰ ਸੀਗੇ। ਸੋ ਕੁੱਲ ਮਿਲਾ ਕੇ ਇੱਕ ਵਧੀਆ ਪਰਿਵਾਰ ਸੀਗਾ। ਬਸ ਕੇਵਲ ਡਿਪਰੈਸ਼ਨ ਦੀ ਜਿਹੜੀ ਬਿਮਾਰੀ ਸੀ ਉਹਨੇ ਇਸ ਸਾਰੇ ਪਰਿਵਾਰ ਦਾ ਜਿਹੜਾ ਅੰਤ ਕਰ ਦਿੱਤਾ।
ਸਰ, ਜਿਹੜੀ ਇਹ ਕੇਸ ਹੋਇਆ, ਕੀ ਗੱਲ ਹੈ, ਕਿਵੇਂ ਮੌਤ ਹੋਈ ਹੈ, ਕੀ ਕਾਰਨ ਸੀ, ਕੌਣ ਪਰਿਵਾਰ ਸੀ, ਕੀ ਗੱਲ ਹੋਈ ਸਾਰੀ, ਕਿੰਨੀ ਕੁ ਦੀ ਡੈਥ ਹੋਈ ਹੈ?
ਇਹ ਜੀ ਅੱਜ ਬਰਨਾਲਾ ਦੀ ਜਿਹੜੀ ਇੱਕ ਰਾਮ ਰਾਜਾ ਕਲੋਨੀ ਹੈ, ਇੱਥੇ ਅੱਜ ਸ਼ਾਮ ਕਰੀਬ 6:30 ਵਜੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਪਰਿਵਾਰ ਜਿਹਦੇ ਵਿੱਚ ਮੇਨ ਕੁਲਬੀਰ ਸਿੰਘ ਮਾਨ ਅਤੇ ਉਹਨਾਂ ਦੇ ਪਰਿਵਾਰ ਇਸ ਕੋਠੀ ਦੇ ਵਿੱਚ ਰਹਿ ਰਹੇ ਸੀਗੇ, ਜਿਹਦੇ ਵਿੱਚ ਕਰੀਬ 6:30 ਵਜੇ ਜਦੋਂ ਇਹਨਾਂ ਦੇ ਕੁਲਵੀਰ ਸਿੰਘ ਮਾਨ ਦੇ ਜਿਹੜੇ ਪਤਨੀ ਰਮਨਦੀਪ ਕੌਰ, ਉਹ ਦੁੱਧ ਵਗੈਰਾ ਲੈਣ ਵਾਸਤੇ ਘਰੋਂ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜਾ ਘਰ ਦਾ ਗੇਟ ਆ ਅੰਦਰੋਂ ਬੰਦ ਸੀ ਅਤੇ ਉਹਨਾਂ ਨੇ ਕਿਸੇ ਆਪਣੇ ਗੁਆਂਢੀ ਦੀ ਮਦਦ ਦੇ ਨਾਲ ਅੰਦਰ ਜਦੋਂ ਐਂਟਰ ਕੀਤਾ ਤਾਂ ਉਹਨਾਂ ਨੇ ਆਪਣੇ ਘਰ ਦੇ ਅੰਦਰ ਆਪਣੇ ਪਤੀ ਕੁਲਬੀਰ ਸਿੰਘ ਮਾਨ, ਆਪਣੀ ਬੇਟੀ ਨਿਮਰਤ ਕੌਰ ਅਤੇ ਆਪਣੀ ਸੱਸ, ਜੋ ਕਿ ਕੁਲਬੀਰ ਸਿੰਘ ਮਾਨ ਦੀ ਜਿਹੜੀ ਮਦਰ ਸੀਗੇ ਬਲਵੰਤ ਕੌਰ, ਉਹਨਾਂ ਤਿੰਨਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਪਈਆਂ ਸੀ। ਕੁਲਬੀਰ ਸਿੰਘ ਮਾਨ ਦੇ ਜਿਹੜੇ ਹੱਥ ਦੇ ਕੋਲ ਜਿਹੜਾ ਉਹਦਾ ਲਾਇਸੈਂਸੀ ਰਿਵਾਲਵਰ ਵੀ ਜਿਹੜਾ ਪਿਆ ਸੀ ਅਤੇ ਕੁਲਬੀਰ ਸਿੰਘ ਮਾਨ ਦਾ ਇੱਕ ਪੈਟ ਡੋਗ ਜਿਹੜਾ ਪੱਗ ਹੈ, ਉਹਦੀ ਵੀ ਡੈੱਡ ਬੋਡੀ ਜਿਹੜੀ ਹੈ ਉਸ ਰੂਮ ਦੇ ਵਿੱਚ ਪਈ ਸੀ। ਸੋ ਤੁਰੰਤ ਜਿਹੜਾ ਸਾਨੂੰ ਪੁਲਿਸ ਕੰਟਰੋਲ ਰੂਮ 'ਤੇ ਜਦੋਂ ਸੂਚਨਾ ਮਿਲੀ ਆ ਅਤੇ ਸਾਡੇ ਮੌਕੇ ਦੇ ਉੱਤੇ ਮੈਂ, ਸਾਡੇ SHO city Barnala, SHO Sadar Barnala, CIA ਦੀ ਟੀਮ ਅਤੇ ਫੋਰੈਂਸਿਕ ਦੀ ਟੀਮ ਸਾਰੀਆਂ ਮੌਕੇ 'ਤੇ ਪਹੁੰਚੀਆਂ ਨੇ। ਅਸੀਂ ਸਾਰਾ ਮੌਕੇ ਦਾ ਮੁਲਾਜ਼ਾ ਕੀਤਾ, ਘਰ ਦੇ ਜੋ CCTV ਕੈਮਰੇ ਨੇ ਉਹਨਾਂ ਨੂੰ ਵੀ ਐਨਾਲਿਸਿਸ ਕੀਤਾ। ਸੋ ਉਹਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਆ ਕਿ ਕੁਲਬੀਰ ਸਿੰਘ ਮਾਨ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਪਹਿਲਾਂ ਆਪਣੀ ਬੇਟੀ ਨਿਮਰਤ ਕੌਰ, ਜਿਹਦੀ ਕਿ ਉਮਰ ਕਰੀਬ 21 ਸਾਲ ਸੀ, ਉਸ ਤੋਂ ਬਾਅਦ ਆਪਣੀ ਮਦਰ ਬਲਵੰਤ ਕੌਰ, ਜਿਨ੍ਹਾਂ ਦੀ ਉਮਰ ਕਰੀਬ 85 ਸਾਲ ਸੀ, ਅਤੇ ਫਿਰ ਆਪਣੇ ਪੈਟ ਡੋਗ ਦਾ ਪੱਗ ਦੀ ਗੋਲੀ ਮਾਰ ਕੇ ਤਿੰਨਾਂ ਦੀ ਹੱਤਿਆ ਕੀਤੀ ਗਈ ਅਤੇ ਅਖੀਰ ਵਿੱਚ ਇਹਨਾਂ ਵੱਲੋਂ ਖੁਦਕੁਸ਼ੀ ਕੀਤੀ ਗਈ ਆਪਣੇ ਰਿਵਾਲਵਰ ਦੇ ਨਾਲ ਆਪਣੇ ਗੋਲੀ ਮਾਰ ਕੇ। ਸੋ ਇਹ ਸਾਰੀ ਘਟਨਾ ਦਾ ਜਿਹੜਾ ਜਾਇਜ਼ਾ ਲੈ ਲਿਆ ਗਿਆ ਅਤੇ ਜੋ ਮੇਨ ਕਾਰਨ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਕੁਲਬੀਰ ਸਿੰਘ ਮਾਨ ਸੀ, ਇਹ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਤ ਸੀ ਅਤੇ ਇਹਦੀ ਜਿਹੜੀ ਮੈਡੀਸਿਨ ਵੀ ਚੱਲ ਰਹੀ ਸੀ। ਸੋ ਇਸ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਹੀ ਇਹਨੇ ਇਹ ਜਿਹੜਾ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਅਤੇ ਹੁਣ ਜਿਹੜਾ ਮੁਲਾਜ਼ਮ ਮੌਕਾ ਚੱਲ ਰਿਹਾ, ਫੋਰੈਂਸਿਕ ਟੀਮ ਜਿਹੜੀ ਹੈ ਸਾਰੇ ਹੀ ਮੌਕੇ ਤੋਂ ਐਵੀਡੈਂਸਿਸ ਨੂੰ ਇਕੱਠਾ ਕਰ ਰਹੀ ਹੈ ਅਤੇ ਅਸੀਂ ਜਿਹੜਾ ਡੈੱਡ ਬੋਡੀਜ਼ ਨੂੰ ਹੁਣ ਸਿਵਲ ਹਸਪਤਾਲ ਪਹੁੰਚਾਵਾਂਗੇ ਅਤੇ ਕੱਲ੍ਹ ਸਵੇਰੇ ਪੋਸਟਮਾਰਟਮ ਕੀਤਾ ਜਾਏਗਾ।
ਸਰ, ਇਹਦੀ ਬੇਟੀ ਬਾਹਰੋਂ ਆਈ ਸੀ?
ਹਾਂਜੀ, ਜਿਹੜੀ ਕੁਲਵੀਰ ਸਿੰਘ ਮਾਨ ਦੀ ਬੇਟੀ ਸੀ ਨਿਮਰਤ ਕੌਰ, ਇਹ ਕੁਛ ਸਮਾਂ ਪਹਿਲਾਂ ਹੀ ਕੈਨੇਡਾ ਤੋਂ ਆਈ ਸੀ। ਇਹ ਕੈਨੇਡਾ ਦੇ ਵਿੱਚ ਉੱਥੇ ਸਟੱਡੀ ਕਰ ਰਹੀ ਸੀ।
Subscribe to One India channel and never miss an update.